ਪਾਤਸ਼ਾਹ ਸਾਹਿਬ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਾਗੇ ਹੋ, ਜੋ ਹਰ ਸਾਲ ਦੀ ਤਰ੍ਹਾਂ ਐਸੇ ਦੀਨ ਦਿਆਲ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਹਰਿ
ਨਾਲ ਜੁੜੀਏ, ਸਤਿਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰੀਏ।
ਜੋ ਦਿਹਾੜਾ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਗੱਦੀ ਦਿਵਸ, ਅੱਜ ਦੇ ਪਾਵਨ ਪਵਿੱਤਰ ਦਿਹਾੜੇ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਗੁਰਗੱਦੀ ਤੇ ਬੈਠੇ ਸਨ। ਅੱਜ ਦੇ ਦਿਹਾੜੇ ਹੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਰਾਖੀ ਕਰੇ ਫਕੀਰੀ ਦੀ, ਮੀਰੀ ਦੀ ਅਤੇ ਪੀਰੀ ਦੀ ਦੋ ਤਲਵਾਰਾਂ ਬਣਾ ਕਰਕੇ ਤੇ ਗੁਰਿਆਈ ਤਿਲਕ ਲਗਾਇਆ ਸੀ। ਅੱਜ ਦੇ ਪਾਵਨ ਪਵਿੱਤਰ ਸਥਾਨ ਤੇ ਜੋ ਦਿਹਾੜਾ ਏ, ਇਹ ਜੋ ਪਾਵਨ ਪਵਿੱਤਰ ਸਥਾਨ ਹੈ, ਜਿੱਥੇ ਇਹ ਕਿ ਮੀਰੀ ਪੀਰੀ ਦਾ ਦਿਵਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਗੱਦੀ ਦਿਵਸ ਮਨਾਇਆ ਜਾ ਰਿਹਾ ਹੈ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਕੌਲਸਰ ਸਾਹਿਬ, ਇੱਥੇ ਕਿ ਜੋ ਬੀਬੀ ਕੌਲਾਂ ਜੀ, ਜੋ ਕਿ ਮੁਸਲਮਾਨ ਜੋ ਕਾਜੀ ਸੀ ਰੁਸਮਤ ਦੀਨ ਖਾਨ, ਉਹਨਾਂ ਦੀ ਬੇਟੀ ਸੀ, ਜੋ ਕਿ ਲਾਹੌਰ ਵਿੱਚ ਰਹਿੰਦੇ ਹੁੰਦੇ ਸਨ। ਤੇ ਜਿਹੜੇ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਕੋਲੋਂ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਹੈ ਜੀ। ਤੇ ਉਹਨਾਂ ਦੀ ਸੰਗਤ ਕਰਨ ਜਾਂਦੇ ਹੁੰਦੇ ਸੀ ਤੇ ਕੀ ਕਰਦੇ ਸੀ, ਜਦੋਂ ਜਾ ਕੇ ਦੇਖਣਾ ਤੇ ਸਾਈਂ ਮੀਆਂ ਮੀਰ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਤੇ ਦੇਖ ਕੇ ਮਾਤਾ ਜੀ ਨੇ ਬੜੇ ਹੈਰਾਨ ਹੋਣਾ ਤੇ ਉਹਨਾਂ ਨੇ ਇੱਕ ਦਿਨ ਪੁੱਛਿਆ ਸਾਈਂ ਮੀਆਂ ਮੀਰ ਜੀ ਨੂੰ, ਸਾਈਂ ਜੀ, ਇਹ ਤੁਸੀਂ ਕਿਹੜਾ ਕਲਮਾ ਪੜ੍ਹਦੇ ਜੇ, ਇਹ ਕਿਹੜੀ ਨਮਾਜ਼ ਪੜ੍ਹਦੇ ਜੇ ਤੁਸੀਂ? ਜਦੋਂ ਤੁਸੀਂ ਬੋਲਦੇ ਜੇ ਮਨ ਨੂੰ ਬੜਾ ਸਕੂਨ ਮਿਲਦਾ ਹੈ, ਬੜਾ ਮਨ ਠੰਡਾ ਹੋ ਜਾਂਦਾ ਹੈ। ਤੇ ਸਾਈਂ ਜੀ ਨੇ ਕਿਹਾ, ਪੁੱਤਰ ਕੌਲਾਂ, ਇਹ ਕੋਈ ਕਲਮਾ ਨਹੀਂ ਆ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਜਪਜੀ ਸਾਹਿਬ ਜੀ ਦਾ ਪਾਠ ਹੈ ਜਿਹੜਾ ਮੈਂ ਪੁੱਤਰ ਪੜ੍ਹਦਾ ਏ। ਤੇ ਬੀਬੀ ਕੌਲਾਂ ਜੀ ਨੇ ਹੱਥ ਜੋੜੇ ਨੇ ਤੇ ਕਿਹਾ ਏ, ਸਾਈਂ ਜੀ ਕਿਰਪਾ ਕਰੋ, ਇਸ ਬਾਣੀ ਦੀ ਦਾਤ ਮੇਰੇ ਹਿਰਦੇ ਵਿੱਚ ਵੀ ਵਸ ਜਾਵੇ। ਤੇ ਸਾਈਂ ਮੀਆਂ ਮੀਰ ਜੀ ਨੇ ਕਿਰਪਾ ਕੀਤੀ ਆ ਤੇ ਬੀਬੀ ਕੌਲਾਂ ਜੀ ਨੂੰ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਸਿਖਾਈ ਆ। ਤੇ ਬੀਬੀ ਕੌਲਾਂ ਜੀ ਨੇ ਹਮੇਸ਼ਾ ਹੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਨਾਮ ਜਪਣਾ ਤੇ ਆਪਣੇ ਪਿਤਾ ਤੋਂ ਵੀ ਡਰਨਾ, ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਲਾਹੌਰ ਦੇ ਸ਼ਾਹੀ ਕਾਜੀ ਸਨ।
ਕੱਟਰ ਕੱਟਰ ਮੁਸਲਮਾਨ ਜਿਹਨੂੰ ਕਹਿੰਦੇ ਉਹ ਸਨ। ਤੇ ਹੋਇਆ ਇੱਕ ਦਿਨ ਇਦਾਂ, ਬੀਬੀ ਕੌਲਾਂ ਜੀ ਜਪਜੀ ਸਾਹਿਬ ਜੀ ਦਾ ਪਾਠ ਪੜ੍ਹ ਰਹੇ ਸੀ ਤੇ ਉਹਨਾਂ ਦੇ ਪਿਤਾ ਨੇ ਆ ਕੇ ਦੇਖ ਲਿਆ ਏ। ਜਦੋਂ ਦੇਖਿਆ ਕਿ ਮੇਰੀ ਬੇਟੀ ਮੁਸਲਮਾਨਾਂ ਦੀ ਧੀ ਹੋ ਕੇ ਇਹ ਕਾਫਰਾਂ ਦੀ ਬਾਣੀ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੀ ਆ, ਆਪਣੀ ਬੇਟੀ ਤੇ ਬੜਾ ਅੱਤਿਆਚਾਰ ਕੀਤਾ ਏ, ਆਪਣੀ ਬੇਟੀ ਨੂੰ ਬੜਾ ਕੁੱਟਿਆ ਮਾਰਿਆ ਏ ਤੇ ਕਿਹਾ ਏ, ਕੌਲਾਂ, ਜੇ ਤੂੰ ਇਹ ਬਾਣੀ ਨਾ ਛੱਡੀ, ਮੈਂ ਜਿੱਦਾਂ ਲੋਕਾਂ ਨੂੰ ਮੌਤ ਦੇ ਫਤਵੇ ਜਾਰੀ ਕਰਦਾ ਏ ਨਾ, ਤੈਨੂੰ ਮੌਤ ਦਾ ਫਤਵਾ ਦੇ ਕੇ ਮੌਤ ਦੇ ਘਾਟ ਉਤਾਰ ਦੇਵਾਂਗਾ। ਜਦੋਂ ਇਹ ਪਤਾ ਲੱਗਾ ਸਾਈਂ ਮੀਆਂ ਮੀਰ ਜੀ ਨੂੰ, ਤੇ ਉਹਨਾਂ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੁਨੇਹਾ ਭੇਜਿਆ ਏ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਇਹ ਬੀਬੀ ਕੌਲਾਂ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਦੀ ਸਿੱਖ ਬਣ ਚੁੱਕੀ ਆ। ਸਤਿਗੁਰੂ ਜੀ, ਇਹਨੂੰ ਤੁਸੀਂ ਇੱਥੋਂ ਲੈ ਜਾਓ। ਜੇ ਲਾਹੌਰ ਵਿੱਚ ਬੀਬੀ ਕੌਲਾਂ ਜੀ ਰਹੇ ਤੇ ਇਹਨਾਂ ਦਾ ਪਿਤਾ ਇਹਨੂੰ ਮਾਰ ਦੇਵੇਗਾ। ਛੇਵੇਂ ਪਾਤਸ਼ਾਹ ਜੀ ਫਿਰ ਲਾਹੌਰ ਤੋਂ ਬੀਬੀ ਕੌਲਾਂ ਜੀ ਨੂੰ ਲੈ ਕੇ ਇੱਥੇ ਆ ਗਏ ਨੇ। ਇਹ ਜਿਹੜੀ ਜਗ੍ਹਾ ਹੈ ਨਾ, ਪਹਿਲਾਂ ਇੱਥੇ ਫੁੱਲਾਂ ਦੀ ਇੱਕ ਢਾਬ ਹੁੰਦੀ ਸੀ, ਜਿੱਥੇ ਕਿ ਗੁਰੂ ਰਾਮਦਾਸ ਸਾਹਿਬ ਜੀ ਜਦੋਂ ਆਉਂਦੇ ਸੀ ਨਾ, ਆ ਕੇ ਇੱਥੇ ਵਿਸ਼ਰਾਮ ਕਰਦੇ ਹੁੰਦੇ ਸੀ। ਬਾਅਦ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਇੱਥੇ ਆਉਂਦੇ ਰਹੇ। ਤੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਬੀਬੀ ਕੌਲਾਂ ਜੀ ਨੂੰ ਇੱਥੇ ਲਿਆ ਕੇ ਕਿਹਾ, ਬੀਬੀ ਕੌਲਾਂ ਜੀ, ਤੁਸੀਂ ਇੱਥੇ ਰਹਿਣਾ ਕਰੋ, ਇੱਥੇ ਬੈਠ ਕੇ ਜਿੰਨਾ ਮਰਜ਼ੀ ਤੁਸੀਂ ਜਾਪ ਕਰੋ, ਜਿੰਨਾ ਮਰਜ਼ੀ ਨਾਮ ਜਪੋ, ਤੁਹਾਨੂੰ ਕੋਈ ਨਹੀਂ ਡੱਕੇਗਾ। ਇੱਥੇ ਫਿਰ ਬੀਬੀ ਕੌਲਾਂ ਜੀ ਨੇ ਬੈਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਕਈ ਕਈ ਘੰਟੇ ਜਪ ਤਪ ਕਰਨਾ, ਸਮਾਧੀ ਵਿੱਚ ਲੀਨ ਰਹਿਣਾ। ਤੇ ਇੱਕ ਦਿਨ ਛੇਵੇਂ ਪਾਤਸ਼ਾਹ ਜੀ ਇੱਥੇ ਬੈਠੇ ਨੇ ਇਸ ਸਥਾਨ ਤੇ, ਤੇ ਛੇਵੇਂ ਪਾਤਸ਼ਾਹ ਜੀ ਦੇ ਇਸ ਧਰਤੀ ਤੇ, ਅੰਮ੍ਰਿਤਸਰ ਦੀ ਧਰਤੀ ਤੇ ਪੰਜ ਬੱਚੇ ਹੋਏ ਆ ਜੀ। ਬਾਬਾ ਅਟਲ ਰਾਏ, ਬਾਬਾ ਅਣੀ ਰਾਏ, ਬਾਬਾ ਸੂਰਜਮੱਲ, ਇੱਕ ਪੁੱਤਰੀ ਹੋਈ ਬੀਬੀ ਵੀਰੋ ਜੀ, ਤੇ ਸਭ ਤੋਂ ਛੋਟੇ ਹੋਏ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਭ ਤੋਂ ਛੋਟੇ ਸਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਹੋਏ ਸਭ ਤੋਂ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦਾ ਜਨਮ ਭਾਈ ਕੀ ਡਰੌਲੀ, ਜ਼ਿਲ੍ਹਾ ਮੋਗਾ, ਜਿੱਥੇ ਕਿ ਉਹਨਾਂ ਦੇ ਸਾਂਢੂ ਸਨ ਸਾਈਂ ਦਾਸ, ਉਹਨਾਂ ਦੇ ਘਰ ਹੋਇਆ ਏ। ਤੇ ਜਦੋਂ ਇੱਥੇ ਬੱਚੇ ਖੇਡ ਰਹੇ ਸੀ ਤੇ ਖੇਡਦਿਆਂ ਖੇਡਦਿਆਂ ਮਾਤਾ ਕੌਲਾਂ ਜੀ ਦੇ ਮਨ ਵਿੱਚ ਆਇਆ ਏ ਤੇ ਮਾਤਾ ਕੌਲਾਂ ਜੀ ਨੇ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਕਿਹਾ ਏ, ਛੇਵੇਂ ਪਾਤਸ਼ਾਹ ਜੀ, ਕਿਰਪਾ ਕਰੋ, ਉੱਦਾਂ ਤੇ ਮੇਰੇ ਇਹ ਵੀ ਬੱਚੇ ਮੇਰੇ ਨੇ, ਪਰ ਮੇਰੀ ਇੱਕ ਭਾਵਨਾ ਏ ਕਿ ਮੇਰੇ ਕੁੱਖ ਵਿੱਚੋਂ ਵੀ ਇਦਾਂ ਦਾ ਇੱਕ ਪੁੱਤਰ ਪੈਦਾ ਹੋਵੇ। ਤੇ ਜਦੋਂ ਛੇਵੇਂ ਪਾਤਸ਼ਾਹ ਨੇ ਇਹ ਗੱਲ ਸੁਣੀ ਹੈ ਨਾ, ਤੇ ਛੇਵੇਂ ਪਾਤਸ਼ਾਹ ਨੇ ਕਿਹਾ, ਕੌਲਾਂ ਜੀ, ਤੁਹਾਨੂੰ ਅਸੀਂ ਐਸਾ ਇਨਸਾਨ ਪੁੱਤਰ ਦੇਵਾਂਗੇ ਜਿਹੜਾ ਰਹਿੰਦੀ ਹੋਈ ਦੁਨੀਆ ਤੱਕ ਤੁਹਾਡੇ ਨਾਂ ਨਾਲ ਜਾਣਿਆ ਜਾਵੇਗਾ। ਫਿਰ ਛੇਵੇਂ ਪਾਤਸ਼ਾਹ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਕੋਲ ਬੁਲਾਇਆ ਏ ਤੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਇੱਥੇ ਇੱਕ ਸਰੋਵਰ ਤਿਆਰ ਕਰਵਾਓ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਸਰੋਵਰ ਤਿਆਰ ਕਰਵਾਇਆ, ਇਹ ਵਾਲਾ ਜਿਹੜਾ ਥੱਲੇ ਆ। ਜਦੋਂ ਸਰੋਵਰ ਤਿਆਰ ਹੋ ਗਿਆ ਏ, ਫਿਰ ਛੇਵੇਂ ਪਾਤਸ਼ਾਹ ਨੇ ਬੁਲਾਇਆ ਏ ਕੋਲ ਬੀਬੀ ਕੌਲਾਂ ਜੀ ਨੂੰ ਤੇ ਕਿਹਾ ਏ, ਕੌਲਾਂ ਜੀ, ਤੁਸੀਂ ਪੁੱਤਰ ਮੰਗਦੇ ਸੀ ਨਾ ਕਿ ਸਾਨੂੰ ਇੱਕ ਪੁੱਤਰ ਚਾਹੀਦਾ ਏ, ਇਹ ਸਰੋਵਰ ਅੱਜ ਤੋਂ ਬਾਅਦ ਤੁਹਾਡਾ ਪੁੱਤਰ ਹੋਵੇਗਾ।
ਇੱਥੇ ਕੋਈ ਵੀ ਮਾਈ ਭਾਈ ਆ ਕੇ ਸ਼ਰਧਾ ਨਾਲ ਇਸ਼ਨਾਨ ਕਰੇਗਾ ਨਾ, ਤੇਰੇ ਸਥਾਨ ਤੋਂ ਜੋ ਵੀ ਮੰਗੇਗਾ, ਉਹਦੀਆਂ ਮਨੋਕਾਮਨਾ ਸੋ ਭਾਵਨਾ ਪੂਰੀਆਂ ਹੋਇਆ ਕਰਨਗੀਆਂ। ਤੇ ਕੌਲਾਂ ਜੀ, ਜਿੰਨਾ ਚਿਰ ਮੇਰਾ ਸਿੱਖ ਅੰਮ੍ਰਿਤਸਰ ਦੀ ਧਰਤੀ ਤੇ ਆਉਂਦਾ ਏ ਨਾ, ਜਿੰਨਾ ਚਿਰ ਤੇਰੇ ਦਰ ਤੇ ਇਸ਼ਨਾਨ ਨਹੀਂ ਕਰਕੇ ਜਾਂਦਾ ਨਾ, ਇੱਥੇ ਹਾਜ਼ਰੀ ਨਹੀਂ ਭਰ ਕੇ ਜਾਂਦਾ, ਉਹਦੀ ਹਾਜ਼ਰੀ ਪ੍ਰਵਾਨ ਉਦੋਂ ਹੋਇਆ ਕਰੇਗੀ ਜਿੰਨਾ ਚਿਰ ਤੇਰੇ ਸਥਾਨ ਤੇ ਹਾਜ਼ਰੀ ਭਰ ਕੇ ਜਾਇਆ ਕਰੇਗਾ ਜੀ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਗੁਰਦੁਆਰਾ ਸ੍ਰੀ ਕੌਲਸਰ। ਸਮੁੱਚੀ ਗੁਰੂ ਨਾਨਕ ਨੇ ਨਾਮ ਲੇਵਾ ਸਾਧ ਸੰਗਤ ਨੂੰ ਅੱਜ ਮੀਰੀ ਪੀਰੀ ਦੇ ਦਿਵਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਿਆਈ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।